ਹਾਂਜੀ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਆ। ਅੱਜ ਆਏ ਜੀ ਆਪਾਂ ਕੋਟਕਪੂਰਾ ਮੰਡੀ ਵਿੱਚ ਬਾਸਮਤੀ ਦੀ ਬੋਲੀ ਤੇ। ਤਰੀਕ ਹੋ ਗਈ ਆ 22 ਨਵੰਬਰ 2025 ਤੇ ਬਈ ਅੱਜ ਹੈਗਾ ਵਾਰ ਸ਼ਨੀਵਾਰ ਤੇ ਵੇਹਣਿਆ ਭਾਗ ਹੈਗਾ ਦੂਜਾ। ਦੂਜੇ ਭਾਗ 'ਚ ਕੀ ਰੇਟ ਆਂਦਾ ਬਈ? ਇਹ ਵੀ ਮੁੱਛਲ ਹੀ ਆ। ਹੁਣ ਵੀ ਦੂਜੇ ਭਾਗ 'ਚ ਵੀ ਮੁੱਛਲ ਹੀ ਆ। ਕੀ ਰੇਟ ਆਂਦਾ? 3450 ਰੇਟ ਰੱਖਤਾ ਬਈ, ਦੂਜਾ ਭਾਗ ਆ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਲਓ ਬਈ, ਵੇਹਣੇ ਕੀ ਰੇਟ ਆਂਦਾ। 50 ਰੁਪਏ।
ਇਹ 300 ਗੱਟਾ ਹੋਊਗਾ, 300, 350 ਗੱਟਾ। आधी आधी नहीं होगी, एक जने को होगी।
55 ਰੁਪਏ, 55 ਰੁਪਏ, 55 ਰੁਪਏ, 55 ਰੁਪਏ, 55 ਰੁਪਏ।
ਹਾਲੇ ਤਾਂ ਫਿਲਹਾਲ ਸਿੰਗਲ ਹੈ। 60 ਰੁਪਏ ਕਰ। 30 ਰੁਪਏ ਕਰ।
3530 ਰੁਪਏ।
ਇਹ ਕਿਹਦੀ ਢੇਰੀ ਹੈ ਜੀ? ਉਹ 3450 ਹੈ ਜੀ, ਪੱਖਾ ਲੱਗ ਕੇ 3525 ਰੁਪਏ ਬੋਲੀ ਸ਼ੁਰੂ ਹੁੰਦੀ ਹੈ।
3550।
ਹੈਂ? 3550, 100 ਰੁਪਇਆ ਪੈਂਦਾ। ਬੋਲੋ ਪੱਖਾ, ਹੈਂ?
ਡਬਲ ਤੇ ਕਰ ਦਿਓ ਜੀ।
ਡਬਲ ਤੇ ਕਰ ਦੋ, 3550 ਰੁਪਏ ਬੋਲੋ ਜੀ।
75, 75 ਰੁਪਏ, 5 ਘੱਟ।
95 ਰੁਪਏ।
5 ਉੱਪਰ ਰੱਖ, 5 ਦਾ ਕੁਛ ਨਹੀਂ ਬਣਨਾ। 5 ਉੱਪਰ ਰੱਖ, 5 ਹੋਰ ਰੱਖ। 30 ਰੁਪਏ, 30 ਰੁਪਏ, 30 ਰੁਪਏ।
3630 ਰੁਪਏ ਬੋਲਦਾ ਕੋਈ?
ਬੋਲਦਾ ਹੀ ਕੋਈ।
ਡਬਲ ਪੱਖਾ 300 ਗੱਟਾ, 300, 350 ਗੱਟਾ ਆਊਗਾ। ਲਿਖੋ ਜੀ, 3630 ਰੁਪਏ ਵਿਕੀ ਹੈ ਜੀ। ਚਲੋ ਜੀ।
ਲਓ ਵੀ ਕਿਸਾਨ ਭਰਾਵੋ, ਡਬਲ ਪੱਖੇ ਤੇ 3620 ਰੁਪਏ ਵਿਕੀ ਆ ਬਈ, 3600 ਤੇ 20 ਰੁਪਏ। ਆਹ ਢੇਰੀ ਦਾ ਰੇਟ ਵੇਹਣੇ ਕਿੱਥੋਂ ਕੁ ਤੱਕ ਜਾਂਦਾ। ਆ ਜਾਓ ਬਈ ਅੱਗੇ, ਆਵਾਜ਼ ਆ ਨਾ ਥੋੜੀ ਜਿਹੀ ਘੱਟ ਸੀ, ਹੁਣ ਆਪਾਂ ਬਾਈ ਕੋਲ ਖੜੇ ਆ, ਵੇਹਣੇ ਕਿੰਨੀ ਕੁ ਆਵਾਜ਼ ਆਊ।
ਨਾ ਮੁਕੇਸ਼ ਆ ਰਹਿ ਗਈ ਯਾਰ।
ਆ ਜਾਓ ਜੀ, ਆ ਜਾਓ।
ਮਾਲ ਵੇਖ ਲਓ, ਮਾਲ ਓਕੇ ਜੀ, ਸੁਪਰ ਹੈ।
ਓਏ ਯਾਰ, ਨਾਲ ਹੀ ਭਰ ਦੇ।
ਬਾਈ ਜੀ, ਇਹ ਵੀ 1401 ਹੀ ਹੈ ਮੁੱਛਲ ਤੇ ਵੇਹਣੇ ਕੀ ਰੇਟ ਆਂਦਾ।
ਤੇਰਾ ਮੂੰਹ ਖੋਰ ਹੋਇਆ।
ਬੋਲੋ ਜੀ, ਬੋਲੋ।
ਇੰਨੀ ਹੈ ਕਿ ਨਿਕਲਣੀ।
ਨਾ ਨਾ, ਟਰਾਲੀ ਇਹ ਚੱਲ ਰਹੀ ਜੇ, ਪੱਖਾ ਲੱਗੀ ਆ ਸਿੰਗਲ ਵਾਲੇ, ਪਹਿਲਾ ਪੱਖਾ ਲੱਗਾ।
ਆ ਮੁਕੇਸ਼ ਨੂੰ ਬੁਲਾ।
ਕੋਈ ਚੱਲਦੀ ਹੈ।
ਆ ਜਾ ਮੁਕੇਸ਼ ਬਾਈ।
ਬੋਲ, ਬੋਲ, 3450।
50 ਰੁਪਏ, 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 50 ਰੁਪਏ।
ਨੰਬਰ ਫੀਡ ਕਰ ਲਓ।
50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਬੋਲੋ ਜੀ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ।
3450 ਸਿੰਗਲ ਪੱਖਾ।
3450 ਸਿੰਗਲ ਪੱਖਾ ਬਈ, ਮੁੱਛਲਾ 1401, ਭਾਗ ਦੂਜਾ।
50 ਰੁਪਏ, 50 ਰੁਪਏ, 50 ਰੁਪਏ, ਕਿੰਨੇ ਕਾ ਹੈ?
ਇੰਨੀ 100 ਕੱਟਾ ਹੋਊਗਾ।
ਪਈ ਆ ਜੀ।
60 ਰੁਪਏ।
60 ਰੁਪਏ, 65 ਰੁਪਏ, 70 ਰੁਪਏ, 70 ਰੁਪਏ, 95 ਰੁਪਏ, 3600, ਹਾਂ, 3500, 3500, 5 ਰੁਪਏ।
80 ਰੁਪਏ, ਸਿੰਗਲ ਪੱਖਾ।
5 ਰੁਪਏ, 5 ਰੁਪਏ।
10 ਰੁਪਏ।
10 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ।
ਮੁਕੇਸ਼ ਨਹੀਂ ਲੈਂਦਾ।
10 ਰੁਪਏ, 10 ਰੁਪਏ, 10 ਰੁਪਏ, 10 ਰੁਪਏ। ਬੋਲਦਾ ਹੀ ਕੋਈ। 3510 ਰੁਪਏ, 10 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 ਰੁਪਏ।
ਇਹਨੂੰ ਨਹੀਂ ਵੇਖਦੇ,
10 ਰੁਪਏ।
ਹਾਂ, ਜਿਹੜੀ ਲੈ ਲਈ।
10 ਰੁਪਏ, 10 ਰੁਪਏ, 10 ਰੁਪਏ,
ਆਓ।
10 ਰੁਪਏ, 10 ਰੁਪਏ, 10 ਰੁਪਏ, 10 ਰੁਪਏ।
ਐਚ ਤੇ ਪਈ ਨਹੀਂ ਇੱਥੇ।
10 ਰੁਪਏ, 10 ਰੁਪਏ।
ਬੋਲਦਾ ਕੋਈ 3510 ਰੁਪਏ ਸੁਣਾ ਜੀ, 3510 ਰੁਪਏ।
15 ਰੁਪਏ।
ਕੌਣ ਬੋਲ ਪਿਆ? 20, 30।
30 ਰੁਪਏ, 35 ਰੁਪਏ।
ये है वो पिछली बिक गई 3600।
35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ।
ਬੋਲੋ।
40 ਰੁਪਏ, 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 45 ਰੁਪਏ।
ਚੱਲ 45 ਬੋਲਦੇ, ਪੰਜਾਂ ਦਾ ਬਾਊ।
45 ਰੁਪਏ, 45 ਰੁਪਏ।
ਬੋਲਦਾ ਕੋਈ 3545 ਰੁਪਏ? ਚੱਲ ਜੀ, 3545 ਵੇਚੀ, ਸਿੰਗਲ ਪੱਖਾ। ਲਿਖੋ ਜੀ, ਸ੍ਰੀ ਕ੍ਰਿਸ਼ਨਾ।
ਲੋ ਜੀ, 3545 ਤੇ ਸਿੰਗਲ ਪੱਖਾ 1401 ਭਾਗ ਦੂਜਾ। ਤੇ ਅੱਗੇ ਵੇਹਣੇ ਆ ਬਈ।
ਨਿੱਕੇ ਹੋ ਗਈ?
ਕਿਹੜੀ ਵੈਰਾਈਟੀ ਆ?
ਨਿੱਕੇ, ਹੋ ਗਈ?
ਆ ਜਾਓ ਬਈ।
ਆਓ ਜੀ ਆਓ, ਆਓ ਜੀ, ਆਓ ਜੀ ਆਓ।
ਲਓ ਵੀ ਉੱਧਰ ਜਾਂਦੇ ਆ ਹੁਣ ਹੋਰ ਪਾਸੇ ਕਿਹੜੀ ਵੈਰਾਈਟੀ ਵੇਹਣੇ, ਆ ਜਾਓ ਬਾਈ।
ਆਓ ਜੀ ਆਓ।
ਲਓ ਬਈ, ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉੱਧਰ ਜਾਂਦੇ ਆ ਬਈ, ਵੇਹਣੇ ਕੀ ਰੇਟ ਆਂਦਾ ਬਾਸਮਤੀ ਦਾ। ਉਹ ਢੇਰੀ ਆ, ਆ ਜਾਓ। ਬਾਕੀ ਆਵਾਜ਼ ਬਈ ਬਹੁਤ ਘੱਟ ਆਉਂਦੀ ਆ ਨਾ, ਆਪਾਂ ਕੋਲੇ ਖੜਾਂਗੇ ਬਾਈ ਦੇ ਤੇ ਆਵਾਜ਼ ਵਧੀਆ ਆਉਂਦੀ ਇੰਨੇ ਨਾਲ। ਇਹ ਵੈਰਾਈਟੀ ਵੇਹਣੇ ਕਿਹੜੀ ਆ ਬਈ।
ਬੋਲੋ ਜੀ ਬੋਲੋ।
ਕਿਹੜੀ ਆ ਪੁੱਤੇ?
ਤੁਸੀਂ ਵੇਖੋ ਜੀ ਕਿਹੜੀ।
ਨਹੀਂ, ਮੈਨੂੰ ਨਹੀਂ ਪਛਾਣ।
ਮੈਨੂੰ ਤਾਂ ਆਪ ਨਹੀਂ ਪਤਾ, ਤੁਸੀਂ ਦੱਸਣਾ।
ਬੋਲਦੇ ਆਪਾਂ ਕੁਆਲਿਟੀ ਪਰਸੋਂ ਹੋ ਗਈ ਨਹੀਂ ਕੁੜੀ 158 ਰੁਪਏ।
ਅੱਛਾ।
ਕਿਹੜੀ ਆ? 17 18 ਵੈਰਾਈਟੀ ਹੈ ਜੀ, 3000 ਰੇਟ ਰੱਖਤਾ।
ਚੱਲ ਕਹਿ ਤਾਂ ਮੁੰਡੇ ਨੇ।
17 18 ਵੇਹਣੇ ਕੀ ਰੇਟ ਆਂਦਾ 17 18 ਦਾ।
ਬੋਲੋ ਜੀ।
ਪਹਿਲਾਂ ਮੁੱਛਲ ਸੀਗੀਆਂ ਬਈ ਦੋ ਢੇਰੀਆਂ, ਹੁਣ 17 18 ਆ ਗਈ ਆ।
3000 ਜੀ।
ਪੰਜ ਕਰ ਲੈ।
5।
ਭਾਗ ਹੈਗਾ ਦੂਜਾ ਤੇ ਤਰੀਕ ਹੋ ਗਈ ਆ 22 ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ।
3100 ਕਹਦੇ ਮੇਰਾ ਪੁੱਤ ਜਾ।
5 5।
31.5 ਕਹਦੇ।
3150 ਜੀ, 5।
3200 ਕਹਦੇ ਜਾ।
3200 ਜੀ, 3200, 3200, 3200, 5 5, 3205 ਜੀ।
ਉਹ 50 ਕਰਾਂ ਨੂੰ।
25 ਜੀ।
50 ਕਹਿੰਦਾ ਕਰਦੇ।
50 ਜੀ, 55।
60 ਕਹਦੇ ਬੱਲੇ ਜੀ ਕੇ।
65।
ਜਾਂ 70।
65।
ਇਹਨੂੰ ਪੁੱਛ ਲੈ।
65।
ਮਹਿੰਗੀ।
आप देखो, आप देखो।
ए ताऊ ले ले।
ताऊ देखे।
ताऊ कहेगा मेरे को लिया नहीं माल।
70 ਜੀ, 75, 75, 95, 95, 95।
ਮਹਿੰਗੀ।
ਕਿੰਨੇ 95 ਹੋ ਗਈ?
3295।
5 ਕਰ।
3305 ਜੀ, 25 ਜੀ।
50 ਕਰ।
50 ਜੀ, 55।
75 ਕਰ।
75।
ਇਹ ਅਜੇ ਵਿਆਹ ਚ ਗਿਆ ਨਹੀਂਗਾ।
80।
5 ਘੱਟ ਕਰ।
ਬਰਫੀ ਖਾਂਦਾ ਰੋਜ਼ ਪਿਆ ਕੀ।
ਬਰਫੀ ਦੇ ਡੱਬੇ ਬੜੇ ਦੁਕਾਨ 'ਤੇ।
5 ਉੱਪਰ ਰੱਖ।
5 ਜੀ, 3405 ਜੀ, 10।
15 ਕਰ।
15, 20।
ਡਬਲ ਪੱਖਾ ਹੈ?
ਅਜੇ ਸਿੰਗਲ ਤੇ ਹੈ ਜੀ।
ਡਬਲ ਪੇ ਚੱਲ ਰਹੀ ਹੈ ਬੋਲੀ।
ਡਬਲ ਤੇ ਬੋਲੀ ਚੱਲੀ ਜਾਂਦੀ ਹੈ। ਬੋਲੀ ਡਬਲ ਤੇ ਚੱਲੀ ਜਾਂਦੀ ਹੈ।
ਬੋਲੋ ਜੀ, ਡਬਲ ਤੇ ਹੈ ਜੀ।
ਹਾਂ, 25 ਕਰ।
25 ਜੀ, 30।
ਡਬਲ ਤੇ 50 ਕਰ।
50 ਜੀ, ਡਬਲ ਪੱਖੇ ਤੇ 50 ਜੀ, 55।
ਲਿਖਾ ਪਾਉ।
3455 ਜੀ। ਹਾਂਜੀ, 3455 ਬੋਲਦੇ ਜੀ ਕੋਈ? ਹਾਂ, 3455 ਹੁੰਦੀ ਹੈ ਜੀ ਡਬਲ ਪੱਖੇ ਤੇ।
ਲਓ ਜੀ, 3400 ਤੇ 55, 17 18 ਡਬਲ ਪੱਖੇ ਤੇ 3455 ਵਿਕੀ ਆ। ਬਾਕੀ ਅੱਗੇ ਵੇਹਣੇ ਆ ਬਾਈ ਕਿੱਧਰ ਨੂੰ ਬੋਲੀ ਜਾਂਦੀ ਆ, ਕਿਹੜੀ ਵੈਰਾਈਟੀ ਆ ਬਾਈ। ਆ ਜਾਓ, ਚਲੋ ਬਾਈ ਆ ਜਾਓ, ਵੇਹਣੇ ਆ। ਆਹ ਵੈਰਾਈਟੀ ਆ ਬਾਈ।
ਆ ਬੋਲੋ ਜੀ, ਇੱਧਰ ਆਓ ਜੀ।
ਆਹ ਢੇਰੀ ਆ ਬਈ, ਵੇਹਣੇ ਕੀ ਰੇਟ ਆਂਦਾ।
ਆਹ ਟਰਾਲੀ ਹੈ ਜੀ।
ਟਰਾਲੀ ਇੱਕ, ਵੇਹਣੇ ਕੀ ਰੇਟ ਆਂਦਾ, ਕਿਹੜੀ ਵੈਰਾਈਟੀ ਆ।
ਪਤਾ ਕਰ ਲਓ ਆਸੇ ਪਾਸੇ।
ਆਹ ਟਰਾਲੀ ਹੈ ਜੀ ਇੱਕ ਜੀ ਪੂਰੀ।
ਕਿਸਾਨ ਭਰਾਵੋ, 17 18 ਇਹ ਵੈਰਾਈਟੀ ਆ, 17 18 ਹੀ ਇਹ ਵੈਰਾਈਟੀ ਆ। ਇਹਦਾ ਵੇਹਣੇ ਕਿੱਥੋਂ ਕੁ ਤਿੱਕਰ ਰੇਟ ਜਾਂਦਾ। ਬਾਕੀ ਆ ਜਾਓ ਬਾਈ।
ਬੋਲੋ, ਰੱਖੋ ਭਾਈ। ਆਹ ਟਰਾਲੀ ਹੈ ਜੀ ਪੂਰੀ ਹੈ ਜੀ।
ਕੀ ਚੀਜ਼ ਹੈ ਬਾਬਾ ਇਹ?
18 18 ਹੈ ਜੀ। ਕਿਉਂ ਹੈ?
3200।
3200 ਬੋਲੇ ਹੈ।
ਨਿਰਮਲ ਕਾ 3200।
ਨਿਰਮਲ ਦਾ 3200 ਜੀ।
17 18।
3200, 3300 ਜੀ, 3300।
डबल पे है, डबल पे।
ਡਬਲ ਪੇ ਹੈ ਜੀ ਅਜੇ।
ना ना ना, डबल पे बोली होती है कोई सिस्टम?
3350 डबल के।
ਡਬਲ ਤੇ ਬੋਲੋ ਕੀ ਭਾਈ?
3350 है डबल पे।
ਡਬਲ ਤੇ 3350 ਜੀ, 50 ਜੀ, 3350 ਜੀ, 70, 75, 95, 3400, 5, 10, 10, 3410 ਜੀ, 10, 10। ਪੱਖਾ ਡਬਲ ਲੱਗਣਾ ਜੀ, ਮਾਲ ਵਧੀਆ।
माल का पक्का।
3410, 15 ਜੀ, 20, 25, 30, 30, 3430 ਜੀ, ਇਹ 3430, 35, 35 ਜੀ, 35, 35। ਹਾਂਜੀ, 3435। ਮਾਲ ਵਧੀਆ, ਵੇਖ ਲੈ। ਪੱਖਾ ਇੱਕ ਹੋਰ ਲੱਗਣਾ ਹੈ। 40, 50, 50, 50, 3450 ਜੀ। ਹਾਂਜੀ, 3450 ਹੈ ਮਨ। 3400, पंखा एक और लगेगा।
25 ਘਟਾ ਲਈ।
50।
17 18 ਵੈਰਾਈਟੀ ਹੈ ਜੀ।
55 ਜੀ।
3455 ਰੇਟ ਚੱਲ ਰਿਹਾ।
55 ਜੀ।
25 ਘਟ ਗਏ ਤੇਰੇ ਤਾਂ।
55 ਜੀ, ਹਾਂਜੀ, ਹੈ ਮਨ ਜੀ, 3455 ਜੀ। ਲਿਖੋ ਜੀ, 3455 ਜੀ।
ਲੋ ਵੀ ਕਿਸਾਨ ਭਰਾਵੋ, 3400 ਦੇ 55 ਰੁਪਏ ਢੇਰੀ ਵਿਕ ਚੁੱਕੀ ਆ। ਅਗਲੀ ਢੇਰੀ ਵੇਹਣੇ ਆ ਬਈ, ਨਾਲ ਹੀ ਪਈ ਆ, ਕਿਹੜੀ ਵੈਰਾਈਟੀ ਆ ਜੋ। ਲਓ ਬਈ, ਆਹਾ ਵੈਰਾਈਟੀ ਵੇਹਣੇ ਆ, ਬਾਕੀ ਕਿਹੜੀ ਵੈਰਾਈਟੀ ਆ।
ਆਓ ਜੀ।
17 18 ਹੀ ਇਹ ਆ ਬਈ, 17 18 ਹੀ ਇਹ ਵੈਰਾਈਟੀ ਹੈ ਕਿਸਾਨ ਭਰਾਵੋ। ਇਹਦਾ ਰੇਟ ਵੇਹਣੇ ਕਿੱਥੋਂ ਕੁ ਤੱਕਰ ਜਾਂਦਾ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਜੋ ਬਈ।
ਬੋਲੋ ਜੀ। 3055 ਜੀ।
3055 ਤੋਂ ਬੋਲੀ ਸ਼ੁਰੂ।
ਹੈ ਜੀ।
3100 ਕਰਤਾ।
31, 5 ਜੀ। ਡਬਲ ਪੱਖੇ ਦੇ 25 ਰੁਪਏ ਜੀ। 30, 50 ਜੀ। 3200 ਰੁਪਏ ਜੀ। 5 ਜੀ। 55 ਜੀ।
ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ ਜੀ ਤੇ Facebook page ਨੂੰ ਫੋਲੋ। ਹਰ ਰੋਜ਼ ਦੀ ਤਰ੍ਹਾਂ ਆਪਾਂ ਕਿਸਾਨ ਭਰਾਵੋ ਵੀਡੀਓ ਪਾਉਣੇ ਆ ਬਾਸਮਤੀ ਦੀ।
ਡਬਲ ਪੱਖੇ ਦੇ।
ਅੱਜ ਤਰੀਕ ਆ 22 ਤੇ 23 ਤਰੀਕ ਨੂੰ ਬਈ ਐਤਵਾਰ ਆ।
3300 ਜੀ।
ਕੋਟਕਪੂਰਾ ਮੰਡੀ ਦੇ ਵਿੱਚ ਬੋਲੀ ਨਹੀਂ ਲੱਗਦੀ, 13 23 ਤਰੀਕ ਨੂੰ ਨਹੀਂ ਲੱਗਣੀ, ਐਤਵਾਰ ਨੂੰ।
5 ਜੀ, ਡਬਲ ਪੱਖੇ ਦੇ। 5, 10, 15, 25, 30, 35, 40, 40, 50, 55, 55, 3355 ਜੀ। ਹਾਂਜੀ, ਹਾਂ ਠੀਕ ਹੈ, ਪੱਖਾ ਇੱਕ ਹੋਰ ਲੱਗਣਾ। 60, 65,
ਮੁੱਛਲ ਦੇ।
3365 ਜੀ। ਹਾਂਜੀ, 3365 ਬੋਲਦਾ ਜੀ ਕੋਈ? ਹਾਂਜੀ, ਬਰਗਰ ਤੇ ਆਪਣਾ।
ਲੋ ਵੀ, 3365 ਹੋ ਗਈ 17 18।
65 ਜੀ।
ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ ਬਾਈ। ਤੀਜਾ ਭਾਗ ਬਣਾਵਾਂਗੇ ਬਈ ਦੂਜੇ ਭਾਗ 'ਚ। ਤੁਹਾਡਾ ਧੰਨਵਾਦ ਵੇਖਣ ਦੇ ਲਈ ਤੇ ਤੀਜਾ ਭਾਗ ਬਣਾਉਣੇ ਆ ਕਿਸਾਨ ਭਰਾਵੋ, ਵੇਹਣੇ ਆ।